ਤਾਂ ਜ਼ਰੂਰ ਜੀ, ਤਸਵੀਰਾਂ ਤੁਸੀਂ ਵੇਖ ਰਹੇ ਹੋ Amritsar ਦੀਆਂ, ਸਨ ਸਿਟੀ ਦੀਆਂ, ਜਿੱਥੇ ਕਿ ਬਹੁਤ ਹੀ ਪਰਿਵਾਰਾਂ ਨਾਲ, ਫੈਮਲੀਆਂ ਨਾਲ ਪਹੁੰਚੇ ਹੋਏ ਜਿਹੜੇ ਸਾਰੇ ਨੇ, ਆਪਣੇ ਮਜ਼ੇ ਲੈ ਰਹੇ ਨੇ। ਤਾਂ ਇਹੋ ਜਿਹਾ ਨਜ਼ਾਰਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਬਹੁਤ ਸਾਰੇ ਇਨਸਾਨ ਨੇ ਜਿਹੜੇ ਇਸ ਤਾਪਮਾਨ ਤੋਂ ਰਾਹਤ ਪਾਉਣ ਲਈ, ਕਿਉਂਕਿ ਮੌਸਮ ਦਾ ਪਾਰਾ ਵੱਧਦਾ ਜਾ ਰਿਹਾ, ਉਸ ਤੋਂ ਰਾਹਤ ਪਾਉਣ ਵਾਸਤੇ ਜਿਹੜੇ ਹਿਮਾਚਲ ਦੀਆਂ ਠੰਡੀਆਂ ਹਵਾਵਾਂ 'ਚ ਜਾ ਰਹੇ ਨੇ। ਪਰ ਇੱਥੇ ਬਹੁਤ ਸਾਰਾ ਫਨ ਹੈ, ਨਜ਼ਾਰਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਿਹਾ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਸਵੀਮਿੰਗ ਪੂਲ, ਵਾਟਰ ਪਾਰਕ, ਹਰ ਤਰ੍ਹਾਂ ਦੀ ਸੁਵਿਧਾ ਹੈ। ਡੀਜੇ ਨਾਲ ਚੱਲ ਰਿਹਾ ਤਾਂ ਇੰਜੋਏ ਕੀਤਾ ਜਾ ਰਿਹਾ। ਤਾਂ ਕੀ ਨਾਮ ਭਾਜੀ ਤੁਹਾਡਾ?
हाँ, रोहित।
रोहित जी, कहाँ से आए हो?
मैं वेस्ट बंगाल से हूँ, लेकिन खासे से आया हूँ यहाँ।
तो कितना नज़ारा आ रहा है?
मज़े आ रहे हैं, गर्मी काफ़ी ज़्यादा है, अच्छा लग रहा है, एंजॉय कर रहे हैं हम यहाँ पे।
आर्मी में हो?
हाँ जी, आर्मी।
तो फैमिली के साथ?
हाँ, मैं अब आपसे
तो कैसा मजा है?
बहुत मज़ा आया।
वेस्ट बंगाल में भी ऐसा था या नहीं है?
वेस्ट बंगाल में है, बहुत बड़ा है।
Amritsar में ये वाटर पार्क कितना बढ़ गया?
बहुत अच्छा है, ये भी बहुत अच्छा है।
क्या बोलना चाहते हो, जो आप जो वेस्ट बंगाल में देख रहे हैं उनको क्या बोलना चाहते हैं?
यहाँ पे आए, घूमे, मज़े करें, यहाँ का भी सिटी देखें, एंजॉय करेंगे यहाँ भी आके।
ਜ਼ਰੂਰ ਜੀ। ਤਾਂ ਨਾਮ ਕੀ ਭਾਈ?
नमस्कार भाई।
ਕਿੱਥੋਂ ਆਏ ਹੋ?
हम बेसिकली हरियाणा से हैं, अभी अजनाला से आए हैं, ड्यूटी करते हैं आर्मी पर्सनल।
ਆਰਮੀ में। ਤਾਂ ਜ਼ਰੂਰ ਜੀ, ਇਹ ਸਾਰੇ ਆਰਮੀ ਵਾਲੇ ਵੀਰ ਨੇ ਜਿਹੜੇ ਨਜ਼ਾਰੇ ਲੈ ਰਹੇ ਨੇ ਫੁੱਲ ਫੁੱਲ।
फुल भाई, फुल। इसकी सही बोलो ना, बुरा मत मानना, इसकी बहन का मजे ही मजे है भाई, इसकी बहन के मजे ही मजे।
ਤਾਂ ਇਹ ਫੌਜੀ ਵੀਰ ਹੈ ਜੀ ਜਿਹੜੇ ਨਜ਼ਾਰੇ ਲੈ ਰਹੇ ਨੇ, ਫਨ ਕਰ ਰਹੇ ਨੇ ਸਨ ਸਿਟੀ ਦੇ ਵਿੱਚ। ਤਾਂ ਹਾਂਜੀ।
बहुत मजा आ रहा है।
ਮਜ਼ਾ ਆ ਰਿਹਾ? ਕਿੱਥੋਂ ਆਏ ਹੋ?
ਅਸੀਂ ਜਿੱਥੋਂ ਹੀ ਆ, ਅੰਮ੍ਰਿਤਸਰ ਤੋਂ।
ਤੇ ਸਰਦਾਰ ਜੀ, ਮੈਨੂੰ ਇਹ ਦੱਸੋ, ਜ਼ਿਆਦਾਤਰ ਲੋਕੀ ਹਿਮਾਚਲ ਜਾ ਰਹੇ ਨੇ, ਪਰ ਇੱਥੇ ਕਿੰਨੇ ਮਜ਼ੇ ਨੇ?
ਇੱਥੇ ਤੇ ਬੜੇ ਮਜ਼ੇ, ਹਿਮਾਚਲ ਵੀ ਬੜੇ ਮਜ਼ੇ ਜੇ, ਬੜੇ ਮਜ਼ੇ ਜਿੱਥੇ ਵੀ।
ਹਾਂ ਜ਼ਰੂਰ ਜੀ, ਜੇ ਤੁਸੀਂ ਵੀ ਅੰਮ੍ਰਿਤਸਰ ਪਹੁੰਚੇ ਹੋ ਤਾਂ ਜ਼ਰੂਰ ਅੰਮ੍ਰਿਤਸਰ ਦੇ ਸਨ ਸਿਟੀ ਵਾਟਰ ਪਾਰਕ ਪਹੁੰਚੋ, ਜਿੱਥੇ ਕਿ ਥੋੜੇ ਪੈਸਿਆਂ ਦੇ ਵਿੱਚ ਪਰਿਵਾਰ ਦੇ ਨਾਲ ਨਜ਼ਾਰੇ ਲਓ। ਤਾਂ ਹੁਣ ਜੰਮੂ ਜਾਣ ਦੀ ਲੋੜ ਨਹੀਂ, ਹਿਮਾਚਲ ਪ੍ਰਦੇਸ਼ ਜਾਣ ਦੀ ਲੋੜ ਨਹੀਂ, ਕਿਉਂਕਿ ਬਹੁਤ ਹੀ ਥੋੜੇ ਬਜਟ ਦੇ ਵਿੱਚ ਤੁਸੀਂ ਅੰਮ੍ਰਿਤਸਰ ਦੇ ਵਿੱਚ ਵੀ ਠੰਡੀਆਂ ਥਾਵਾਂ ਦੇ ਮਜ਼ੇ ਲੈ ਸਕਦੇ ਹੋ। ਹਵਾਵਾਂ ਦੇ ਵਾਟਰ ਪਾਰਕ ਵਧੀਆ ਹੈ ਤੇ ਫੈਮਿਲੀ ਨਾਲ ਆਓ, ਪਰਿਵਾਰ ਨਾਲ ਆਓ ਤੇ ਨਜ਼ਾਰੇ ਜ਼ਰੂਰ ਲਓ।
ਨਾਮ ਮੇਰਾ ਭਾਜੀ ਮਣੀ।
ਕਿੱਥੋਂ ਆਏ?
ਆਪਾਂ ਅੰਮ੍ਰਿਤਸਰ ਛੇਹਰਟੇ ਤੋਂ।
ਇਹ ਵੀਰ ਮਨੀ ਜੀ, ਜਿਵੇਂ ਕਿ ਮੌਸਮ ਦਾ ਪਾਰਾ ਵੱਧਦਾ ਜਾ ਰਿਹਾ, ਕਿੰਨੀ ਕੁ ਰਾਹਤ ਮਿਲੀ ਹੈ?
ਭਾਜੀ, ਰਾਹਤ ਇਹ ਵੀ ਥੋੜਾ ਟੈਂਪਰੇਚਰ ਦਾ ਫਰਕ ਪੈਂਦਾ ਜੀ। ਤੇ ਟੈਂਪਰੇਚਰ ਤੋਂ ਬਿਨਾ, ਜਿੱਦਾਂ ਕਿ ਟੈਂਪਰੇਚਰ 45 46 ਡਿਗਰੀ ਪਹੁੰਚ ਰਿਹਾ।
ਤੁਹਾਡੇ ਪੈਸਿਆਂ ਤੋਂ ਆਇਆ ਜੀ।
ਤੇ ਮੇਰਾ ਨਾਮ ਜੀ ਅਰੁਸ਼ੀ ਅਹੂਜਾ, ਅਸੀਂ ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਬੱਚੇ ਫੁੱਲ ਇੰਜੋਏ ਕਰ ਰਹੇ ਨੇ। ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ।
ਬਹੁਤ ਸਾਰੇ ਫੈਮਲੀਆਂ ਨੇ ਜਿਹੜੀਆਂ ਰਾਹਤ ਪਾਉਣ ਲਈ ਹਿਮਾਚਲ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ, ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ।
ਤੁਸੀਂ ਫੈਮਿਲੀ ਨਾਲ ਆਏ ਜੀ?
ਹਾਂਜੀ, ਫੈਮਿਲੀ ਨਾਲ ਆਏ ਜੀ।
ਕਿੰਨਾ ਕੁ ਇੰਜੋਏ ਹੋ ਰਿਹਾ?
ਫੁੱਲ ਇੰਜੋਏ ਕਰ ਰਹੇ ਆ, ਅਸੀਂ ਸਵੇਰ ਤੋਂ ਆਏ ਹੋਏ ਆ 10:30 ਵਜੇ ਤੋਂ।
ਮੈਮ, ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਉਪਾਅ ਕੀਤੇ ਜਾ ਰਹੇ ਨੇ ਗਰਮੀ ਦੇ?
ਇਹ ਉਪਾਅ ਇਹੋ ਹੀ ਆ, ਵਾਟਰ ਪਾਰਕ ਆਓ ਤੇ ਇਹਦਾ ਫਾਇਦਾ ਚੁੱਕੋ ਵਾਟਰ ਪਾਰਕ ਦਾ।